ਨਮਸਕਾਰ, IndiaNewsPunjab ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਅੱਜ ਗੱਲ ਕਰਾਂਗੇ ਸਿਆਸਤ ਦੀ, ਸਿਆਸਤ ਜਿਹੜੀ congress ਪਾਰਟੀ ਦੇ ਨਾਲ ਜੁੜੀ ਹੋਈ ਹੈ। ਦਰਅਸਲ ਨਵਜੋਤ ਕੌਰ ਸਿੱਧੂ ਦਾ ਕਹਿਣਾ ਹੈ ਕਿ congress ਦੇ ਵਿੱਚ ਸੀਐਮ ਫੇਸ ਬਣਨ ਦੇ ਲਈ ਪੰਜ ਸੌ ਕਰੋੜ ਰੁਪਏ ਦੇਣੇ ਪੈਣਗੇ, ਪਰ ਸਾਡੇ ਕੋਲ ਕਿਸੇ ਨੂੰ ਦੇਣ ਦੇ ਲਈ ਪੰਜ ਸੌ ਕਰੋੜ ਨਹੀਂ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਅਸੀਂ ਪੈਸੇ ਨਹੀਂ ਦੇ ਸਕਦੇ, ਪਰ ਅਸੀਂ ਰਿਜ਼ਲਟ ਦੇ ਸਕਦੇ ਹਾਂ। ਸਾਬਕਾ ਕ੍ਰਿਕਟਰ ਅਤੇ ਕਾਂਗਰਸੀ ਆਗੂ ਨਵਜੋਤ ਸਿੱਧੂ ਦੀ ਸਿਆਸਤ ਦੇ ਵਿੱਚ ਐਂਟਰੀ ਤੇ ਨਵਜੋਤ ਕੌਰ ਸਿੱਧੂ ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਹੈ ਕਿ ਸੀਐਮ ਫੇਸ ਬਣਾਉਣ ਦੇ ਲਈ ਹੀ ਨਵਜੋਤ ਸਿੰਘ ਸਿੱਧੂ ਸਿਆਸਤ ਦੇ ਵਿੱਚ ਆਉਣਗੇ। ਜੇ ਉਹਨਾਂ ਨੂੰ ਸੀਐਮ ਫੇਸ ਬਣਾਇਆ ਜਾਵੇਗਾ, ਫਿਰ ਉਹ ਸਿਆਸਤ ਦੇ ਵਿੱਚ ਮੁੜ ਤੋਂ ਐਂਟਰੀ ਕਰਨਗੇ। ਹਾਲਾਂਕਿ congress ਦੇ ਵਿੱਚ ਸੀਐਮ ਬਣਨ ਦੀ ਰੇਸ ਦੇ ਵਿੱਚ ਪੰਜ ਲੀਡਰ ਸ਼ਾਮਲ ਨੇ। ਮੈਡਮ ਸਿੱਧੂ ਨੇ ਕਿਹਾ ਕਿ congress ਦੇ ਵਿੱਚ ਬਹੁਤ ਖਿੱਚੋਤਾਨ ਚੱਲ ਰਹੀ ਹੈ। ਨਵਜੋਤ ਸਿੱਧੂ congress ਦੇ ਨਾਲ ਬਹੁਤ ਅਟੈਚ ਨੇ। ਮੀਡੀਆ ਦੇ ਸਵਾਲਾਂ ਦੇ ਜਵਾਬ ਦਿੰਦੇ ਹੋਏ ਨਵਜੋਤ ਕੌਰ ਨੇ ਕਿਹਾ ਕਿ ਨਵਜੋਤ ਸਿੱਧੂ ਦੇ ਵਿੱਚ ਪੰਜਾਬ ਨੂੰ ਬਦਲਣ, ਇਸ ਨੂੰ ਸੁਨਹਿਰੀ ਰਾਜ ਬਣਾਉਣ ਦੀ ਸਮਰੱਥਾ ਹੈ ਅਤੇ ਜੇਕਰ ਉਹਨਾਂ ਨੂੰ ਅਜਿਹਾ ਕਰਨ ਦੀ ਸ਼ਕਤੀ ਮਿਲ ਜਾਵੇ ਤਾਂ ਉਹ ਉਸ ਦਾ ਰਿਜ਼ਲਟ ਦੇਣ ਦੀ ਸਮਰੱਥਾ ਰੱਖਦੇ ਨੇ। ਉਹ ਪੰਜਾਬ ਅਤੇ ਪੰਜਾਬੀਅਤ ਦੀ ਗੱਲ ਕਰਦੇ ਨੇ, ਪਰ ਪੰਜਾਬ congress ਦੀ ਮੌਜੂਦਾ ਸਥਿਤੀ ਉਹਨਾਂ ਦੇ ਲਈ ਅੱਗੇ ਵਧਣਾ ਸੰਭਵ ਨਹੀਂ ਹੈ। ਹਾਲਾਂਕਿ ਜੇਕਰ ਮੌਕਾ ਦਿੱਤਾ ਜਾਂਦਾ ਹੈ ਤਾਂ ਨਵਜੋਤ ਸਿੱਧੂ ਆਪਣੀਆਂ ਜ਼ਿੰਮੇਵਾਰੀਆਂ ਨੂੰ ਸ਼ਾਨਦਾਰ ਢੰਗ ਦੇ ਨਾਲ ਨਿਭਾਉਣਗੇ। ਨਵਜੋਤ ਕੌਰ ਸਿੱਧੂ ਦੇ ਪੰਜ ਸੌ ਕਰੋੜ ਰੁਪਏ ਵਾਲੇ ਬਰੀਫਕੇਸ ਵਾਲੇ ਬਿਆਨ ਤੇ congress ਪਾਰਟੀ ਦੇ ਅੰਦਰ ਵਿਵਾਦ ਛਿੜ ਗਿਆ ਹੈ। congress ਦੇ ਬੁਲਾਰੇ ਸੁਰਿੰਦਰ ਰਾਜਪੂਤ ਨੇ ਇਸ ਬਿਆਨ ਤੇ ਨਵਜੋਤ ਤੇ ਪਲਟਵਾਰ ਕੀਤਾ। ਨਵਜੋਤ ਕੌਰ ਤੋਂ ਬਾਅਦ ਭਾਜਪਾ ਦੇ ਅਮਿਤ ਮਾਲਵੀਆ ਨੇ ਵੀ congress ਪਾਰਟੀ ਤੇ ਭ੍ਰਿਸ਼ਟਾਚਾਰ ਦਾ ਦੋਸ਼ ਲਗਾਇਆ ਹੈ। ਪੰਜਾਬ ਦੀ ਸਾਬਕਾ ਮੰਤਰੀ ਨਵਜੋਤ ਕੌਰ ਸਿੱਧੂ ਦੇ ਦਾਅਵਿਆਂ ਤੋਂ ਬਾਅਦ congress ਪਾਰਟੀ ਦੇ ਅੰਦਰ ਅੰਦਰੂਨੀ ਲੜਾਈ ਸ਼ੁਰੂ ਹੋ ਗਈ ਹੈ। ਪਾਰਟੀ ਦੇ ਰਾਸ਼ਟਰੀ ਬੁਲਾਰੇ ਸੁਰਿੰਦਰ ਰਾਜਪੂਤ ਨੇ congress ਨੇਤਾ ਨਵਜੋਤ ਕੌਰ ਸਿੱਧੂ ਤੇ ਪਲਟਵਾਰ ਕੀਤਾ ਤੇ ਉਹਨਾਂ ਨੂੰ ਪਾਰਟੀ ਛੱਡਣ ਦੀ ਸਲਾਹ ਦਿੱਤੀ ਹੈ। congress ਨੇਤਾ ਨਵਜੋਤ ਕੌਰ ਸਿੱਧੂ ਦੇ ਵੱਲੋਂ ਵੀ ਪਾਰਟੀ ਦੇ ਲਗਾਏ ਗਏ ਦੋਸ਼ਾਂ ਬਾਰੇ ਸੁਰਿੰਦਰ ਰਾਜਪੂਤ ਨੇ ਕਿਹਾ ਹੈ ਕਿ ਬਿਮਾਰ ਹੋਣ ਤੋਂ ਬਾਅਦ ਨਵਜੋਤ ਕੌਰ ਸਿੱਧੂ ਦਵਾਈਆਂ ਦੇ ਪ੍ਰਭਾਵਾਂ ਕਾਰਨ ਆਪਣਾ ਮਾਨਸਿਕ ਸੰਤੁਲਨ ਗੁਆ ਬੈਠੇ ਨੇ। ਉਹਨਾਂ ਨੂੰ ਇੱਕ ਚੰਗੇ ਡਾਕਟਰ ਦੀ ਲੋੜ ਹੈ। congress ਬੁਲਾਰੇ ਨੇ ਅੱਗੇ ਕਿਹਾ, ਚਾਹੇ ਨਵਜੋਤ ਕੌਰ ਸਿੱਧੂ ਹੋਵੇ, ਚਾਹੇ ਨਵਜੋਤ ਸਿੰਘ ਸਿੱਧੂ ਹੋਵੇ, ਦੋਵੇਂ ਭਾਰਤੀ ਜਨਤਾ ਪਾਰਟੀ ਤੋਂ congress ਪਾਰਟੀ ਦੇ ਵਿੱਚ ਆਏ ਨੇ ਤਾਂ ਕਿ ਉਹ ਭਾਜਪਾ ਦੇ ਵਿੱਚ ਕੋਈ ਬਰੀਫਕੇਸ ਛੱਡ ਰਹੇ ਨੇ। ਨਵਜੋਤ ਕੌਰ ਸਿੱਧੂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਉਹ ਉਹੀ ਨੇ ਜੋ ਕਦੇ ਵੀ congress ਦੀ ਪ੍ਰਸ਼ੰਸਾ ਨਹੀਂ ਕਰਦੇ ਥੱਕਦੇ ਸੀ। ਜੇਕਰ ਬਿਮਾਰੀ ਤੋਂ ਬਾਅਦ ਦਵਾਈਆਂ ਦਾ ਮਾਨਸਿਕ ਪ੍ਰਭਾਵ ਪਿਆ ਹੈ ਤਾਂ ਅਜਿਹੇ ਲੋਕਾਂ ਪ੍ਰਤੀ ਚਿੰਤਾ ਕਰਨ ਜਾਂ ਪ੍ਰਤੀਕਿਰਿਆ ਕਰਨ ਦੀ ਕੋਈ ਲੋੜ ਨਹੀਂ ਹੈ। ਪਰ ਨਵਜੋਤ ਕੌਰ ਸਿੱਧੂ ਨੇ ਕੀ ਕਿਹਾ, ਤੁਹਾਨੂੰ ਉਹ ਸੁਣਾਉਂਦੇ ਹਾਂ।
बहुत ज़रूरी मुद्दे थे। उसमें सबसे पहले था कि जो शिवालिक रेंज पे लोगों ने वी वी I P so called उन्होंने ज़मीनें मतलब लैंड होल्डिंग्स पकड़ रखी हैं और बाकी जगह जगह पे भी कोई पेपर्स नहीं है, कोई रजिस्ट्री नहीं है और उसको cm bhagwant mann जी ने, मैंने सुना है, उसको लीगलाइज करने जा रहे हैं, जो वो कर नहीं सकते क्योंकि वो एक फॉरेस्ट लैंड है, इको फ्रेंडली इन्वायरमेंट है, शिवालिक रेंज है, बहुत सारे एनिमल्स रहते हैं और वो कह रहे हैं एक एकड़ के नीचे वाले घरों को तोड़ दो। अरे गरीब ही मिला है आपको, गरीब ही मिला है। आप बड़ों से इतना डरते हो? आप जो कह के आए थे, हिम्मत तो करो, सबको उठाओ। और ये लैंड हमारी सरकार की है, ये सरकार को अपने हाथों में लेनी चाहिए। इससे हमारे पे ऊपर जो कर्जा है वो छह महीने में उतर जाएगा। क्यों? क्योंकि यहाँ पे कलिनरी यूनिवर्सिटी आएगी, नेचुरोपैथी के सेंटर्स आएंगे, हेल्थ एंड वेलनेस सेंटर्स आएंगे, इंटरनेशनल गोल्फ कोर्स आएगा, जिन्होंने बिल्डिंग्स नहीं बनती, जिन्हों इको फ्रेंडली हाउसेस बनते हैं, और जूज आएंगे और एनिमल्स आएंगे, जो वहां पे लोग आए और खूब पैसा सरकार कमाए। और दूसरा मेरा मुद्दा रहा लॉ एंड ऑर्डर का, जो बहुत ही बर्बादी हो चुकी है। रोज आके बिजनेसमैन रो रहे हैं, मैम हम छोड़ के जा रहे हैं पंजाब, हमारे बच्चों को लूट रहे हैं, मार रहे हैं। पहले तो ये था कि फिरौती की कॉल आती है, अब ये है कि गोली बज रही है और पता नहीं क्यों बजी है और इंसान मर गया, और आज तक तुम पकड़ नहीं पाए कि उसने मारा क्यों। तीसरा मेरा पंजाब यूनिवर्सिटी का मुद्दा था, जो मैं धन्यवाद करना चाहती हूँ कि हफ्ते के अंदर अंदर उन्होंने बच्चों का सॉल्व कर दिया। और ये भी मैंने रखा पॉइंट कि हम चंडीगढ़ को नहीं देंगे, नहीं तो पंजाब आंदोलन पे बैठ जाएगा। मैं नहीं चाहती कि हमारे पंजाब का माहौल खराब हो।
ਮੋਗਾ ਦੇ ਹਲਕਾ ਧਰਮਕੋਟ ਦੇ ਪਿੰਡ ਬੁੱਘੀਪੁਰਾ ਦੇ ਵਿੱਚ ਭਾਈਚਾਰਕ ਸਾਂਝ ਨੂੰ ਮਜ਼ਬੂਤ ਬਣਾਉਂਦੇ ਹੋਏ ਪੰਚਾਇਤ ਦੇ ਵੱਲੋਂ ਇੱਕ ਮਹੱਤਵਪੂਰਨ ਤੇ ਕਾਬਿਲੇ ਤਾਰੀਫ ਕਦਮ ਚੁੱਕਿਆ ਗਿਆ। ਸਰਪੰਚ ਮਨਜੀਤ ਸਿੰਘ ਗਿੱਲ ਦੀ ਅਗਵਾਈ ਹੇਠ ਸਰਬਸੰਮਤੀ ਦੇ ਨਾਲ ਬਲਾਕ ਸੰਮਤੀ ਉਮੀਦਵਾਰ ਦੀ ਬਿਨਾਂ ਮੁਕਾਬਲਾ ਕਰਵਾਏ ਗਏ ਚੋਣ ਹੋ ਗਈ ਹੈ, ਜਿਸ ਦੇ ਵਿੱਚ ਨਿਰਮਲਪਾਲ ਕੌਰ ਬਿਨਾਂ ਮੁਕਾਬਲਾ ਜੇਤੂ ਘੋਸ਼ਿਤ ਹੋਏ ਨੇ। ਸਰਪੰਚ ਮਨਜੀਤ ਸਿੰਘ ਗਿੱਲ ਨੇ ਦੱਸਿਆ ਹੈ ਕਿ ਪਿੰਡ ਦੀ ਏਕਤਾ ਅਤੇ ਸਾਂਝ ਇਸ ਗੱਲ ਦੀ ਗਵਾਹ ਹੈ ਕਿ ਆਉਣ ਵਾਲੀ ਚੌਦਾਂ ਦਸੰਬਰ ਨੂੰ ਜ਼ਿਲ੍ਹਾ ਪਰਿਸ਼ਦ ਚੋਣ ਸਮੇਂ ਵੀ ਪਿੰਡ ਦੇ ਵਿੱਚ ਸਾਰੀਆਂ ਪਾਰਟੀਆਂ ਵੱਲੋਂ ਇੱਕੋ ਬੂਥ ਲਗਾਇਆ ਜਾਏਗਾ, ਤਾਂ ਜੋ ਚੋਣ ਪ੍ਰਕਿਰਿਆ ਸ਼ਾਂਤੀਪੂਰਵਕ ਅਤੇ ਭਾਈਚਾਰਕ ਰੂਪ ਦੇ ਵਿੱਚ ਪੂਰੀ ਹੋ ਸਕੇ। ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਟੌਂਸ ਨੇ ਦੱਸਿਆ ਹੈ ਕਿ ਪਿੰਡ ਵਾਸੀਆਂ ਦੀ ਇਸ ਪਹਿਲ ਦੀ ਪ੍ਰਸ਼ੰਸਾ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਬੁੱਘੀਪੁਰਾ ਪਿੰਡ ਦੇ ਸਰਬਸੰਮਤੀ ਦੇ ਨਾਲ ਬਲਾਕ ਸੰਮਤੀ ਦੀ ਚੋਣ ਕਰਵਾ ਕੇ ਅਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਦੌਰਾਨ ਸਾਰੀਆਂ ਪਾਰਟੀਆਂ ਦੇ ਵੱਲੋਂ ਇੱਕੋ ਜਗ੍ਹਾ ਸਾਂਝਾ ਬੂਥ ਲਗਾਉਣ ਦਾ ਫੈਸਲਾ ਕਰਕੇ ਪੰਜਾਬ ਦੇ ਪਿੰਡਾਂ ਦੇ ਲਈ ਇੱਕ ਮਿਸਾਲ ਕਾਇਮ ਕੀਤੀ ਹੈ।
ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਧੰਨਵਾਦ ਕਰਦੀ ਹਾਂ ਮੈਂ ਪਿੰਡ ਵਾਸੀਆਂ ਦਾ, ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਚੁਣਿਆ। ਸਾਨੂੰ ਇਕਜੁੱਟ ਹੋ ਕੇ ਰਹਿਣਾ ਪੈਣਾ।
ਮਤਲਬ ਸਾਰੇ ਪਿੰਡ ਨੇ ਫੈਸਲਾ ਤੁਹਾਡੇ ਤੇ ਕੀਤਾ ਕਿ ਸ- ਸਰਬਸੰਮਤੀ ਕੀਤੀ ਜਾਣੀ ਚਾਹੀਦੀ ਚੋਣ ਲਈ। ਲ- ਲੱਗਦਾ ਨਹੀਂ ਕਿ ਇਹ ਫੈਸਲੇ ਵਧੀਆ ਪਿੰਡਾਂ ਲਈ ਹੁਣ ਅ, ਹੋ ਨਿਭਣਗੇ, ਲੜਾਈ ਝਗੜੇ ਮੁੱਕਣਗੇ ਜੇ ਇਸ ਤਰ੍ਹਾਂ ਫੈਸਲੇ ਹੋਣਗੇ?
ਹਾਂਜੀ, ਇਹ ਬਹੁਤ ਚੰਗਾ ਲੱਗਿਆ।
ਹਾਂ ਬਿਲਕੁਲ ਜੀ, ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਸਾਰੇ ਨਗਰ ਬੁੱਘੀਪੁਰੇ ਦਾ, ਜਿਨ੍ਹਾਂ ਨੇ ਇੱਕ ਚੰਗੀ ਸੋਚ ਦਾ ਸਬੂਤ ਦਿੰਦਿਆਂ ਹੋਇਆਂ ਤੇ ਜਿਹੜਾ ਪਿੰਡ ਦਾ ਏਕਾ ਕਰਕੇ ਜਿਹੜੇ ਸਾਡੇ ਉਮੀਦਵਾਰ ਸੀਗੇ ਬੀਬੀ ਨਿਰਮਲਪਾਲ ਕੌਰ ਜੀ, ਉਹਨਾਂ ਨੂੰ ਨਗਰ ਨੇ ਸਰਬਸੰਮਤੀ ਦੇ ਨਾਲ ਇੱਥੋਂ ਬਲਾਕ ਸੰਮਤੀ ਮੈਂਬਰ ਚੁਣਿਆ। ਸੋ ਮੇਰੇ ਕੋਲ ਕੋਈ ਸ਼ਬਦ ਨਹੀਂ ਜਿਨ੍ਹਾਂ ਸ਼ਬਦਾਂ ਦੇ ਨਾਲ ਮੈਂ ਧੰਨਵਾਦ ਕਰਾਂ। ਤੇ ਇਸ ਪਿੰਡ ਨੇ ਇੱਕ ਹੋਰ ਸਿਆਣਪ ਦਾ ਸਬੂਤ ਦਿੰਦਿਆਂ ਹੋਇਆ ਅੱਜ ਐਲਾਨ ਕੀਤਾ ਕਿ ਜਿਹੜੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਇਲੈਕਸ਼ਨ ਨੇ, ਉਹਦੇ ਵਿੱਚ ਵੀ ਇੱਕ ਬੂਥ ਲੱਗਣ ਲੱਗੂਗਾ। ਸੋ ਅਸੀਂ ਤਾਂ ਪਹਿਲਾਂ ਚਾਹੁੰਦੇ ਹਾਂ ਕਿ ਪਿੰਡ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਆ ਉਹ ਕਾਇਮ ਹੋਵੇ, ਕਿਉਂਕਿ ਜਿਹੜੀਆਂ ਪਾਰਟੀਆਂ ਨੇ ਇਹ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਜਿਹੜਾ ਆਪਸ ਦੇ ਵਿੱਚ ਜਿਹੜਾ ਭਾਈਚਾਰਾ ਉਹ ਜੇ ਇੱਕ ਵਾਰੀ ਟੁੱਟ ਜਾਈਏ ਦੁਬਾਰਾ ਨਹੀਂ ਜੁੜ ਸਕਦਾ। ਸੋ ਮੈਂ ਮੈਂ ਸਮਝਦਾ ਕਿ ਸਾਰੇ ਹੀ ਜਿੰਨੇ ਮੌਜੂਦਾ ਸਰਪੰਚ ਨੇ, ਮਨਜੀਤ ਸਿੰਘ ਸਾਬਕਾ ਸਰਪੰਚ, ਕੈਪਟਨ ਸਾਹਿਬ, ਜਿੰਨੇ ਵੀ ਇਸ ਤੋਂ ਦੀ ਸੰਗਤ ਹੈ, ਮੈਂ ਸਾਰਿਆਂ ਦਾ ਰੋਮ ਰੋਮ ਰਿਣੀ ਆ ਜਿਨ੍ਹਾਂ ਨੇ ਕਿ ਸਾਡੀ ਪਾਰਟੀ ਦੇ ਜਿਹੜੇ ਉਮੀਦਵਾਰ ਬੀਬੀ ਨਿਰਮਲਪਾਲ ਕੌਰ ਜੀ, ਉਹਨਾਂ ਨੂੰ ਸੇਵਾ ਕਰਨ ਦਾ ਜਿਹੜਾ ਹੈਗਾ ਮੌਕਾ ਦਿੱਤਾ। ਆ ਬਿਲਕੁਲ ਜੀ, ਦੇਖੋ ਬੁੱਘੀਪੁਰ ਵਾਲੇ ਨਗਰ ਨਿਵਾਸੀਆਂ ਤੋਂ ਬੜਾ ਕੁਝ ਸਿੱਖਣ ਨੂੰ ਮਿਲਦਾ। ਇਹਨਾਂ ਨੇ ਇੱਕ ਜ਼ਿਲ੍ਹੇ ਦੇ ਵਿੱਚ ਨਵੀਂ ਪਿਰਤ ਪਾਤੀ ਆ, ਤੇ ਮੈਂ ਬਾਕੀ ਵੀ ਹਲਕਾ ਨਿਵਾਸੀਆਂ ਨੂੰ, ਜ਼ਿਲ੍ਹਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਸ ਦੇ ਵਿੱਚ ਲੜਾਈ ਝਗੜੇ ਨਾਲੋਂ, ਐਵੇਂ ਇੱਕ ਦੂਜੇ ਨਾਲ ਖਿੱਚ ਖਚਾ ਕਰਨ ਤੋਂ, ਜੋ ਵੀ ਤੁਸੀਂ ਪਿੰਡ ਬਹਿ ਕੇ ਫੈਸਲਾ ਕਰ ਕਰਦੇ ਹੋ ਸਾਨੂੰ ਉਹ ਸਾਡੇ ਸਿਰ ਮੱਥੇ ਆ। ਤੁਸੀਂ ਜੋ ਵੀ ਫੈਸਲਾ ਕਰ ਸਕਦੇ ਹੋ ਬਿਨਾਂ ਲੜਾਈ ਝਗੜੇ ਤੋਂ, ਤੁਸੀਂ ਪਿੰਡਾਂ ਦੇ ਜਿਹੜਾ ਵਿਕਾਸ ਆ, ਜੋ ਵੀ ਤੁਸੀਂ ਚਾਹੁੰਦੇ ਹੋ, ਕਰਾਉਣਾ ਚਾਹੁੰਦੇ ਹੋ, ਜਿਹਨੂੰ ਮਰਜ਼ੀ ਅੱਗੇ ਲਾ ਦਿਓ, ਕਿਉਂਕਿ ਸਾਡਾ ਕੰਮ ਹੈਗਾ ਇਹ ਸਰਕਾਰ ਦੇ ਵਿੱਚ ਆ ਤੇ ਪਿੰਡ ਦੇ ਵਿੱਚ ਡਿਵੈਲਪਮੈਂਟ ਹੋਵੇ, ਵਿਕਾਸ ਹੋਵੇ। ਸੋ ਜਿਹਨੂੰ ਤੁਸੀਂ ਅੱਗੇ ਲਾਓਗੇ ਸਾਡੇ ਵੱਲੋਂ ਸਿਰ ਮੱਥੇ, ਤੁਸੀਂ ਜਿਹਨੂੰ ਵੀ ਇਹ ਜਿਹੜੀ ਇਹ ਜ਼ਿੰਮੇਵਾਰੀ ਦਿਓਗੇ ਸਾਡੇ ਵੱਲੋਂ ਉਹੀ ਬਲਾਕ ਸੰਮਤੀ ਮੈਂਬਰ ਜਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਮਨਜ਼ੂਰ ਹੋਊਗਾ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਅੱਜ ਕਵਰੇਜ ਕਰਨ ਲਈ ਜੋ ਪਿੰਡ ਬੁੱਘੀਪੁਰਾ ਦੀ ਧਰਤੀ ਤੇ ਤੁਸੀਂ ਆਏ ਹੋ। ਅੱਜ ਬੁੱਘੀਪੁਰਾ ਦੇ ਬੁੱਘੀਪੁਰਾ ਦੀ ਧਰਤੀ ਤੇ ਅੱਜ ਉਹ ਪਹਿਲ ਕਦਮੀ ਹੋਈ ਆ, ਸਾਰੇ ਜ਼ਿਲ੍ਹੇ ਮੋਗੇ ਦੇ ਵਿੱਚੋਂ ਸਰਬਸੰਮਤੀ ਨਾਲ ਸਾਡੇ ਚਾਚੀ ਜੀ ਨਿਰਮਲਪਾਲ ਕੌਰ ਜੀ ਨੂੰ ਬਲਾਕ ਸੰਮਤੀ ਮੈਂਬਰ ਚੁਣਿਆ ਗਿਆ ਵਾ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਬਹੁਤ ਵੱਡਾ, ਬਹੁਤ ਜਿਗਰੇ ਵਾਲਾ ਫੈਸਲਾ ਸਾਡੇ ਪਿੰਡ ਵਾਸੀਆਂ ਨੇ ਲਿਆ ਵਾ। ਇਹ ਫੈਸਲੇ ਬੜੇ ਸਬੱਬੀ ਕਿਸੇ ਕਿਸੇ ਸਮਿਆਂ 'ਚ, ਕਿਸੇ ਦਹਾਕਿਆਂ ਬਾਅਦ ਹੀ ਹੁੰਦੇ ਆ। ਇੱਕ ਨਵੀਂ ਮਿਸਾਲ ਪੈਦਾ ਕਰਨ ਲਈ ਬੁੱਘੀਪੁਰੇ ਨੇ ਹਰ ਕੰਮਾਂ ਦੇ ਵਾਂਗ ਜਿਵੇਂ ਨਸ਼ੇ 'ਚ ਪਹਿਲ ਕੀਤੀ, ਕਈ ਉਦਾਹਰਨਾਂ ਬੁੱਘੀਪੁਰੇ ਦੀ ਪੰਚਾਇਤ ਵੱਲੋਂ ਸੈੱਟ ਕੀਤੀਆਂ ਗਈਆਂ, ਉਸੇ ਨੂੰ ਮੱਦੇਨਜ਼ਰ ਰੱਖਦੇ ਇੱਕ ਪਹਿਲ ਕਦਮੀ ਬੜੀ ਕੀਤੀ ਹੈ ਬੁੱਘੀਪੁਰੇ ਵਿੱਚ ਬਲਾਕ ਸੰਮਤੀ ਦੀ ਚੋਣ ਦੇ ਵਿੱਚ ਸਰਬਸੰਮਤੀ ਕਰਾਉਣ ਦੀ। ਤੇ ਨਾਲ ਦੀ ਨਾਲ ਅਸੀਂ ਇਹ ਫੈਸਲਾ ਕੀਤਾ ਸਾਰੇ ਸਰਬ ਸਾਂਝਾ ਵੀ ਪਿੰਡ ਦੇ ਵਿੱਚ ਸਿਰਫ ਇੱਕ ਹੀ ਬੂਥ ਲੱਗੂਗਾ। ਸਾਰੇ ਪਾਰਟੀ ਦੇ ਜੋ ਨੁਮਾਇੰਦੇ ਆ ਉਹ ਆਪੋ ਆਪਣਾ ਪਾਰਟੀ ਦੇ ਲਈ ਵਰਕਰ ਆ ਜਿਹੜੇ ਵਰਕ ਕਰ ਸਕਦੇ ਆ, ਪਰ ਜਿਹੜਾ ਬੂਥ ਇੱਕ ਲੱਗੂਗਾ।
ਇਹਦੇ ਨਾਲ ਇੱਕ ਤਾਂ ਭਾਈਚਾਰਕ ਸਾਂਝ ਨੂੰ ਕਾਇਮ ਕੀਤਾ ਜਾਊਗਾ, ਆਪਸੀ ਰਲ ਮਿਲ ਕੇ ਰਹਿਣ ਦਾ ਸੰਦੇਸ਼ ਮਿਲਦਾ ਵਾ ਤੇ ਅਸੀਂ ਪਿੰਡ ਵਾਲਿਆਂ ਨੇ ਤਕਰੀਬਨ ਸਾਰਿਆਂ ਨੇ ਇਕੱਠੇ ਰਹਿਣਾ ਹੁੰਦਾ। ਇਹਨਾਂ ਦੁਸ਼ਮਣੀਆਂ ਪਾਉਣ ਦਾ ਕੋਈ ਫਾਇਦਾ ਨਹੀਂ। ਇਸ ਚੀਜ਼ ਨੂੰ ਉੱਤੇ ਚੁੱਕਦੇ ਹੋਏ ਸਾਡੇ ਸਿਰ ਨੂੰ ਸਾਡੇ ਪਿੰਡ ਵਾਲਿਆਂ ਨੇ ਫਤਵਾ ਦਿੱਤਾ ਵਾ ਤੇ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਹਰ ਪਿੰਡ ਦੇ ਉਸ ਵਸਨੀਕ ਦਾ ਮੈਂ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਲੱਗਦਾ ਨਹੀਂ ਕਿ ਸਰਪੰਚ ਸਾਹਿਬ ਹਰੇਕ ਪਿੰਡ ਨੂੰ ਸੇਧ ਲੈਣੀ ਚਾਹੀਦੀ ਹੈ, ਇਸ ਤਰ੍ਹਾਂ ਦੇ ਫੈਸਲੇ ਪੰਚਾਇਤਾਂ ਨੂੰ ਅੱਗੇ ਹੋ ਕੇ ਕਰਨੇ ਚਾਹੀਦੇ?
ਬਿਲਕੁਲ ਜੀ ਬਿਲਕੁਲ, ਮੈਂ ਇਹ ਗੱਲ ਸਾਡੀ ਪੰਚਾਇਤ ਵੱਲੋਂ ਇਹ ਬੇਨਤੀ ਵੀ ਕਰੂੰਗਾ ਆਸੇ-ਪਾਸੇ ਦੇ ਸਾਰੇ ਪਿੰਡਾਂ ਨੂੰ, ਇਹ ਜਿਗਰਿਆਂ ਵਾਲੇ ਫੈਸਲੇ ਆ, ਕਿਉਂਕਿ ਆਪਣੀ ਲੜਾਈ ਤਾਂ ਪਿੰਡ ਦੀ ਤਰੱਕੀ ਲਈ ਹੁੰਦੀ ਆ। ਦੇਖਣਾ ਤਾਂ ਇਹ ਆ ਵੀ ਪਿੰਡ ਦੀ ਤਰੱਕੀ ਕੌਣ ਕਿੰਨੀ ਕਰਾਉਂਦਾ। ਇੱਕ ਵਿਚਾਰ ਆਪਣੇ ਦਿਮਾਗ ਨਾਲ ਆਪਾਂ ਨੂੰ ਕਰਨੀ ਚਾਹੀਦੀ ਆ ਕਿ ਪਿੱਛੇ ਇਸ ਅਹੁਦੇ ਤੋਂ ਆਪਾਂ ਪਿੰਡ ਲਈ ਕੀ ਖੱਟਿਆ ਤੇ ਅੱਗੇ ਆਪਾਂ ਕੀ ਖੱਟਣਾ ਵਾ। ਪਿੰਡ ਦੀ ਤਰੱਕੀ ਲਈ ਇਸ ਲੜਾਈ ਦੇ ਵਿੱਚ ਆਪਾਂ ਆਪਣੀਆਂ ਨਿੱਜੀ ਦੁਸ਼ਮਣੀਆਂ ਪਾ ਕੇ ਬਹਿ ਜਾਂਦੇ ਆ। ਸੋ ਇਸ ਸੋਚ ਨੂੰ ਛੱਡੀਏ ਆਪਾਂ, ਦੁਸ਼ਮਣੀਆਂ ਪਾਉਣ ਤੋਂ ਆਪਣੀ ਪਿੰਡ ਦੀ ਤਰੱਕੀ ਦੀ ਲੜਾਈ ਲੜੀਏ। ਕਿਹੜਾ ਸਰਪੰਚ ਆਪਣੇ ਪਿੰਡ ਨੂੰ ਕਿੰਨਾ ਗਾਂਹ ਕਿਹੜੀ ਪੰਚਾਇਤ ਲੈ ਕੇ ਜਾਂਦੀ ਆ, ਲੜਾਈ ਤਾਂ ਆਪਾਂ ਨੂੰ ਇਹ ਲੜਨੀ ਚਾਹੀਦੀ ਆ ਤੇ ਲੜਾਈ ਆਪਾਂ ਲੜਦੇ ਆ ਆਪਣੀਆਂ ਚੌਧਰਾਂ ਦੀ। ਇਹਨਾਂ ਚੌਧਰਾਂ ਤੋਂ ਹਟ ਕੇ ਸਰਬ ਸਾਂਝੀਵਾਲਤਾ ਦੇ ਨਾਲ ਇੱਕ ਸੰਦੇਸ਼ ਸਾਰੇ ਪਿੰਡਾਂ ਦੇ ਵਿੱਚ ਪਹੁੰਚਣਾ ਚਾਹੀਦਾ ਕਿ ਭਾਈਚਾਰਕ ਸਾਂਝ ਨੂੰ ਕਾਇਮ ਰੱਖਦੇ ਹੋਏ ਹਰ ਇੱਕ ਨੂੰ ਸਰਬਸੰਮਤੀਆਂ ਕਰ।
barnala ਦੇ ਨੇੜਲੇ ਪਿੰਡ ਘੁੰਨਸ ਦੇ ਵਿੱਚ ਇੱਕ ਰੌਂਗਟੇ ਖੜੇ ਕਰ ਦੇਣ ਵਾਲਾ ਕਤਲ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਬੱਤੀ ਸਾਲਾ ਨੌਜਵਾਨ ਤਰਸੇਮ ਸਿੰਘ ਨੂੰ ਕਾਰ ਦੇ ਅੰਦਰ ਹੀ ਤੇਜ਼ਧਾਰ ਹਥਿਆਰਾਂ ਦੇ ਨਾਲ ਬੇਰਹਿਮੀ ਦੇ ਨਾਲ ਮਾਰ ਦਿੱਤਾ ਗਿਆ। ਪਰਿਵਾਰ ਦਾ ਹੁਣ ਰੋ ਰੋ ਕੇ ਬੁਰਾ ਹਾਲ ਹੈ। ਇਸ ਮਾਮਲੇ ਦੇ ਕਾਰਨ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਪੁਲਿਸ ਨੇ ਮ੍ਰਿਤਕ ਦੇ ਭਰਾ ਦੇ ਬਿਆਨ ਤੇ ਪੰਜ ਲੋਕਾਂ ਦੇ ਵਿਰੁੱਧ ਕਤਲ ਕੇਸ ਦੀਆਂ ਸੰਗੀਨ ਧਾਰਾਵਾਂ ਜਿਹੜੀਆਂ ਨੇ ਉਹਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਹੈ।
ਮੇਰਾ ਨਾਮ ਜੀ ਮਹਿੰਦਰ ਸਿੰਘ।
ਕੀ ਕਹਿਣਾ ਚਾਹੁੰਦੇ, ਜਿਹੜਾ ਇਹ ਕਤਲ ਹੋਇਆ ਬੇਰਹਿਮੀ ਨਾਲ ਕਾਰ ਦੇ ਵਿੱਚ ਨੌਜਵਾਨ ਦਾ, ਮਾਮਲਾ ਕੀ ਸੀ ਅਸਲ, ਕਤਲ ਕਾਰਨ ਕੀ ਹੈ ਜੀ?
ਇਹ ਮਹਿੰਦਰ ਸਿੰਘ, ਮੈਂ ਮਹਿੰਦਰ ਸਿੰਘ ਹਾਂ ਔਰ ਜੇ ਜਿਸ ਦੀ ਵੀ ਡੈਥ ਹੋਈ ਹੈ ਤਰਸੇਮ ਸਿੰਘ ਵਾਸੀ ਪਿੰਡ ਘੁੰਨਸ, ਜਿਨ੍ਹਾਂ ਦੀ ਰਾਤ ਤੇਜ਼ ਧਾਰ ਹਥਿਆਰਾਂ ਨਾਲ ਡੈਥ ਕੀਤੀ ਗਈ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿਨ੍ਹਾਂ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਪਕੜ ਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਜੀ।
ਇਹ ਮਾਮਲਾ ਕਿਵੇਂ ਹੋਇਆ, ਇਹਦਾ ਕੀ ਰੰਜਿਸ਼ ਕੀ ਸੀ, ਕੋਈ ਪਤਾ ਲੱਗਾ?
ਇਹਦਾ ਫਿਲਹਾਲ ਸਾਨੂੰ ਅਸੀਂ ਬਾਅਦ ਚ ਪੁੱਜਿਆਂਗੇ, ਬਾਅਦ ਚ ਸਾਨੂੰ ਪ- ਪਤਾ ਨਹੀਂ ਲੱਗਿਆ ਵੀ ਕੀ ਰੰਜਿਸ਼ ਸੀ। ਇਹ ਤਾਂ ਹੁਣ ਮੌਕੇ ਤੇ ਜਿਹੜੇ ਦੋਸ਼ੀ ਫੜੇ ਗਏ ਆ ਉਹਨਾਂ ਤੋਂ ਹੀ ਪਤਾ ਲੱਗੂਗਾ ਵੀ ਕੀ ਰੰਜਿਸ਼ ਸੀ। ਇਹਨਾਂ ਦਾ ਕਮਾਈ ਦਾ ਕੋਈ ਵੀ ਸਾਧਨ ਨਹੀਂ ਸੀਗਾ। ਡੈਡੀ ਦੀ ਪਹਿਲਾਂ, ਇਸ ਬੱਚੇ ਦੀ ਡੈਡੀ ਦੀ ਡੈਥ ਪਹਿਲਾਂ ਹੋਣ ਕਾਰਨ ਇਹ ਛੋਟੇ ਛੋਟੇ ਸੀ ਜਦੋਂ ਉਹਨਾਂ ਦੀ ਡੈਥ ਹੋਈ ਹੈ। ਇਹਨਾਂ ਦੀ ਕਮਾਈ ਦਾ ਕੋਈ ਸਾਧਨ ਨਹੀਂ ਸੀ, ਇਹੀ ਕਮਾਈ ਦਾ ਸਾਧਨ ਸੀਗਾ ਤੇ ਇਸ ਦੀ ਮਾਂ ਨੇ ਇਸ ਨੂੰ ਘਰਾਂ ਦੇ ਵਿੱਚ ਗੋਹਾ ਕੂੜਾ ਸਿੱਟ ਕੇ ਪਾਲਿਆ ਸੀਗਾ। ਸਾਨੂੰ ਅਸੀਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਪ੍ਰਸ਼ਾਸਨ ਤੋਂ ਪੂਰੀ ਉਮੀਦ ਆ ਕਿ ਉਹ ਸਾਡੇ ਨਾਲ ਮੋਢਾ ਨਾਲ ਕੇ ਮੋਢਾ ਨਾਲ ਖੜਨਗੇ।
ਇਹ ਕਤਲ ਕਿਵੇਂ ਕੀਤਾ ਗਿਆ ਹੈਗਾ, ਕਿੱਥੇ ਮੌਜੂਦ ਸੀਗਾ, ਇਹ ਕੰਮ ਕੀ ਕਰਦਾ ਸੀ ਇਹ?
ਕੰਮ ਹੀ ਇਹ ਮਹਿਤੇ ਪਿੰਡ ਮਹਿਤੇ ਰਹਿੰਦਾ ਹੁੰਦਾ ਸੀ ਤੇ ਉਹ ਸ਼ਾਇਦ ਅਸੀਂ ਪੂਰੀ ਡਿਟੇਲ ਤਾਂ ਸਾਨੂੰ ਨਹੀਂ ਪਤਾ ਵੀ ਬੱਕਰੀਆਂ ਉਹਨਾਂ ਦੇ ਰੱਖੀਆਂ ਹੋਈਆਂ ਸੀ, ਇਹ ਉਹਨਾਂ ਦੀਆਂ ਬੱਕਰੀਆਂ ਚਾਰਦਾ ਸੀ। ਉਹਨੇ ਫਿਲਹਾਲ ਇਹ ਗੱਲ ਕਹੀ ਆ ਕਿ ਆਪਾਂ ਮੈਂ ਕਈ ਦਿਨਾਂ ਤੋਂ ਇੱਥੇ ਰਹਿ ਰਿਹਾ ਮਹਿਤੇ ਪਿੰਡ ਦੇ ਵਿੱਚ, ਵੀ ਆਪਾਂ ਪਿੰਡ ਘੁੰਨਸ ਦੇ ਵਿੱਚ ਚੱਲੀਏ, ਵੀ ਉੱਥੋਂ ਮੈਂ ਆਪਣੇ ਲੀੜੇ ਕੱਪੜੇ ਸਾਰੇ ਮੈਂ ਉੱਥੋਂ ਲੈ ਕੇ ਆਉਣੇ ਆ।
ਅੰਦਰ ਮੈਂਬਰ ਆ ਜੀ।
ਕੀ ਕਹਿਣਾ ਚਾਹੁੰਦਾ ਜਿਹੜਾ ਇਹ ਕਤਲ ਹੋਇਆ ਨੌਜਵਾਨ ਦਾ?
ਇਹ ਜੀ ਬਹੁਤ ਗਰੀਬ ਪਰਿਵਾਰ ਆ, ਮਿਹਨਤੀ ਪਰਿਵਾਰ ਆ ਇਹ। ਤੇ ਮਹਿਤੇ ਪਿੰਡ 'ਚ ਇਹ ਕੰਮ ਕਰਦਾ ਸੀਗਾ, ਕਿਸੇ ਦੇ ਬੱਕਰੀਆਂ ਚਾਰਦਾ ਸੀ ਘਰ ਵਾਸਤੇ, ਤੇ ਉੱਥੋਂ ਇਹ ਲੀੜਾ ਕੱਪੜਾ ਚੱਕਣ ਆਇਆ ਉਹਦਾ। ਰਾਤ ਇਹ ਗੱਡੀ 'ਚ ਅੱਠ ਕੁ ਦੇ ਕਰੀਬਨ ਆਇਆ ਤੇ ਕੁਝ ਬੰਦੇ ਆਏ ਕਿਰਪਾਨਾਂ ਕਿਰਚਾਂ ਲੈ ਕੇ, ਉਤਰਨ ਨਹੀਂ ਦਿੱਤਾ, ਇਹ ਗੱਡੀ ਦੇ ਵਿੱਚ ਹੀ ਇਹਦਾ ਕਤਲ ਕਰਤਾ। ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ ਜਿਹੜਾ ਨੇ ਇਹ ਘਟਨਾ ਕਰੀ ਆ। ਸਾਡੇ ਪਿੰਡ 'ਚ ਇਹ ਬਹੁਤ ਮਾੜੀ ਘਟਨਾ ਹੋਈ ਆ।
ਪਰਿਵਾਰ ਕਿਵੇਂ ਹੈਗਾ ਜਿਹੜਾ ਗਰੀਬ?
ਪਰਿਵਾਰ ਬਹੁਤ ਨਰਮ ਆ ਜੀ, ਇਹ ਗਰੀਬ ਪਰਿਵਾਰ ਆ। ਪਹਿਲਾਂ ਡੈਡੀ ਦੀ ਡੈਥ ਹੋਈ ਆ, ਮਾਂ ਨੇ ਪਾਲੇ ਨੇ ਤੇ ਬਹੁਤ ਜ਼ਿਆਦਾ ਆਪ ਵੀ ਮੁੰਡਾ ਉਹ ਨਰਮ ਸੀ, ਕਿਸੇ ਨਾਲ ਕੋਈ ਜਿੱਦ ਬਹਿਸ ਹੈ ਨਹੀਂ ਸੀ ਉਹਦੀ। ਜਿਸ ਤਰ੍ਹਾਂ ਉਹ ਮਾਰਿਆ, ਬਹੁਤ ਮਾੜੀ ਘਟਨਾ ਹੋਈ ਹੈ ਜਿਸ ਤਰ੍ਹਾਂ ਉਹ ਮਾਰਿਆ ਗਾ।
ਕੋਈ ਰੰਜਿਸ਼ ਸੀਗੀ ਕਿਸੇ ਤਰ੍ਹਾਂ ਦੀ ਜਾਂ?
ਨਹੀਂ ਨਹੀਂ, ਇਹੋ ਜਿਹਾ ਤਾਂ ਉਹ ਬੱਚਾ ਹੀ ਹੈ ਨਹੀਂ ਸੀਗਾ। ਵਧੀਆ ਹਰ ਇੱਕ ਨਾਲ ਹੱਸ ਖੇਡ ਕੇ ਬੁਲਾਉਂਦਾ ਸੀਗਾ। ਘਰੇ ਤਾਂ ਉਹ ਆਉਣ ਹੀ ਨਹੀਂ ਦਿੱਤਾ ਜੀ ਰਾਤ, ਗੱਡੀ ਤੋਂ ਬਾਹਰ ਹੀ ਉਹਨਾਂ ਨੇ ਕੰਮ ਕਰਤਾ ਉਹਦਾ।
ਕਤਲ ਕਿੱਥੇ ਕੀਤਾ ਜੀ ਇਹ?
ਕਤਲੇ ਚੰਡੀਗੜ੍ਹ ਬਸਤੀ 'ਚ ਕੀਤਾ ਜੀ।
ਕਾਹਦੇ ਵਿੱਚ ਲਾਸ਼ ਮਿਲੀ ਉਹਦੀ?
ਗੱਡੀ 'ਚੋਂ ਬਰਾਮਦ ਹੋਈ ਹੈ ਜੀ।
ਘੁੰਨਸ ਹੈ। ਉੱਥੇ ਕੱਲ ਰਾਤ ਸਾਨੂੰ ਕਰੀਬ ਅੱਠ ਸਾਢੇ ਅੱਠ ਵਜੇ ਇਨਫੋਰਮੇਸ਼ਨ ਆਈ ਕਿ ਇੱਕ ਵਿਅਕਤੀ ਦਾ ਕਤਲ ਹੋ ਗਿਆ, ਜਿਸ ਤੇ ਮੌਕੇ ਤੇ ਐਸਐਚਓ ਤੇ ਮੈਂ ਅਸੀਂ ਗਏ ਸੀਗੇ। ਉੱਥੇ ਮੌਕੇ ਤੇ ਜਾ ਕੇ ਦੇਖਿਆ ਤਾਂ ਇੱਕ ਲੜਕਾ ਤਰਸੇਮ ਇਲੀਅਸ ਸੇਮੀ, ਇਹਦਾ ਮਰਡਰ ਹੋਇਆ ਹੋਇਆ ਸੀਗਾ। ਕਾਰਨ ਇਹ ਸੀਗਾ ਕਿ ਇਹ ਆਪਣੇ ਮਹਿਤੇ ਪਿੰਡ 'ਚ ਕਿਸੇ ਦੇ ਘਰ ਬੱਕਰੀਆਂ ਚਾਰਨ ਦਾ ਕੰਮ ਕਰਦਾ ਸੀਗਾ। ਇਹ ਆਪਣੇ ਸਰਦੀਆਂ ਦੇ ਕੱਪੜੇ ਲੈਣ ਲਈ ਜਿਹੜਾ ਆਪਣੇ ਘਰ ਵਾਪਸ ਆਇਆ ਸੀਗਾ। ਠੇਕੇ ਤੇ ਇਹਦੇ ਖੜੇ ਤਿੰਨ ਚਾਰ ਲੜਕਿਆਂ ਨਾਲ, ਗੋਪੀ, ਜੌਨੀ, ਤਿੰਨ ਚਾਰ ਬੰਦਿਆਂ ਨਾਲ ਇਹਦਾ ਉੱਥੇ ਪਹਿਲਾਂ ਹੀ ਰੰਜਿਸ਼ ਵਜ੍ਹਾ ਰੰਜਿਸ਼ ਸੀ ਇਹਨਾਂ ਦੀ ਪੁਰਾਣੀ ਕੋ ਚੱਲਦੀ, ਉਹਦੇ ਕਰਕੇ ਇਹਨਾਂ ਦਾ ਜਿਹੜਾ ਉੱਥੇ ਮਾਮੂਲੀ ਝਗੜਾ ਹੋ ਗਿਆ। ਇਹਨਾਂ ਨੇ ਉਹਨੂੰ ਥੋੜਾ ਬਹੁਤਾ ਗਾਲੀ ਗਲੋਚ ਕੀਤਾ। ਇਹ ਆਪਣੇ ਨਾਲ ਹੋਰ ਬੰਦਿਆਂ ਨੂੰ ਲੈ ਕੇ ਤੇ ਉਹਨਾਂ ਦੇ ਘਰ ਕੰਪਲੇਂਟ ਕਰਨ ਲਈ ਆਇਆ ਤੇ ਉਹਨਾਂ ਨੇ ਉਹ ਪਹਿਲਾਂ ਤਿਆਰੀ ਕੀਤੀ ਸੀ, ਤੇਜ਼ਧਾਰ ਹਥਿਆਰ ਲੈ ਕੇ ਤੇ ਇਹਦੇ ਨਾਲ ਝਗੜਾ ਕੀਤਾ ਤੇ ਉਹਨਾਂ ਦੇ ਇਹਦੇ ਸੱਟਾਂ ਮਾਰੀਆਂ, ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ, ਜਿਹਦੇ ਨਾਲ ਇਹਦੀ ਜਿਹੜੀ ਆ ਤਰਸੇਮ ਇਲੀਅਸ ਸੇਮੀ ਦੀ ਉੱਥੇ ਮੌਕੇ ਤੇ ਮੌਤ ਹੋ ਗਈ। ਇੱਕ ਇਹਦੇ ਨਾਲ ਦਾ ਹੋਰ ਕੋਈ ਜ਼ਖਮੀ ਆ ਬੰਦਾ ਤੇ ਰੇਸ਼ਮ ਸਿੰਘ ਇਹਦਾ ਬ੍ਰਦਰ ਆ, ਸਾਨੂੰ ਬੂਟਾ ਸਿੰਘ। ਇਹਦੇ ਬਿਆਨਾਂ ਦੇ ਆਧਾਰ ਤੇ ਅਸੀਂ ਇੱਕ ਸੌ ਤਿੰਨ ਜਿਮਨ ਇੱਕ, ਇੱਕ ਸੌ ਇਕਾਨਵੇਂ ਜਿਮਨ ਤਿੰਨ, ਇੱਕ ਸੌ ਨੱਬੇ ਤੇ ਤਿੰਨ ਸੌ ਚੌਵੀ ਜਿਮਨ ਚਾਰ ਬੀਐਨਐਸ ਦੀਆਂ ਧਾਰਾਵਾਂ ਦੇ ਅਧੀਨ ਮੁਕੱਦਮਾ ਦਰਜ ਕਰਕੇ ਜਿਹੜੀ ਆ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਆ।
ਫਿਰ ਕਿੰਨੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈਗਾ ਜੀ?
ਹਾਂ, ਇਹ ਤਕਰੀਬਨ ਹਜੇ ਸਾਡੇ ਜਿਹੜੇ ਆ ਪੰਜ ਬੰਦਿਆਂ ਦੇ ਨਾਮ ਲਿਖਵਾਏ ਨੇ ਇਹਨਾਂ ਨੇ। ਇਹ ਹੈਗਾ ਬੱਸਾ, ਜੋਨੀ, ਗੋਪੀ, ਤੇ ਰੋਡਾ ਤੇ ਬੱਲਾ, ਇਹ ਵਿਅਕਤੀਆਂ ਦੇ ਨਾਂ ਦੱਸੇ ਨੇ। ਬਾਕੀ ਸਾਰੀ ਇਨਵੈਸਟੀਗੇਸ਼ਨ ਜਦੋਂ ਮੁੱਢਲੀ ਇਨਵੈਸਟੀਗੇਸ਼ਨ ਤੋਂ ਬਾਅਦ ਜਿਹੜੀ ਸਾਰੀ ਗੱਲ ਸਾਹਮਣੇ ਆਏਗੀ। ਇਹ ਦੋਸ਼ੀ ਇਹਨਾਂ ਦੇ ਘਰੇ 'ਚ ਰੇਡ ਕੀਤੇ ਸੀ ਐਸਐਚਓ ਤਪਾ ਨੇ, ਤੇ ਉਹ ਦੋਸ਼ੀ ਹੈ ਨਹੀਂਗੇ, ਘਰਾਂ 'ਚ ਭੱਜੇ ਹੋਏ ਨੇ। ਤੇ ਜਦੋਂ ਵੀ ਗ੍ਰਿਫਤ 'ਚ ਆਉਂਦੇ ਆ, ਅਸੀਂ ਪਾਰਟੀਆਂ ਲੱਗੀਆਂ ਹੋਈਆਂ ਸਾਡੀਆਂ, ਇਹਨਾਂ ਦੇ ਮਗਰ ਲੱਗੇ ਬੰਦੇ, ਤੇ ਇਮੀਡੀਏਟਲੀ ਅਸੀਂ ਇਹਨਾਂ ਨੂੰ ਅਰੈਸਟ ਕਰ ਲਾਂਗੇ।
ਸਰ, ਦੋ ਗੱਡੀਆਂ ਦੀ ਤੋੜ ਭੰਨ ਹੋਈ ਹੈ ਹੈਗੀ ਆ।
ਹਾਂਜੀ, ਉਹ ਗੱਡੀ ਤੇ ਇਹ ਗਏ ਸੀ ਜਿਹੜਾ ਤਰਸੇਮ ਅਲੀ ਸੇਮਾ ਆਪਣੇ ਦੋਸਤਾਂ ਨੂੰ ਨਾਲ ਲੈ ਕੇ ਕੰਪਲੇਂਟ ਕਰਨ ਇਹਨਾਂ ਦੇ ਘਰ ਗਏ ਸੀਗੇ, ਤੇ ਉੱਥੇ ਜੋਨੀ ਦੇ ਘਰ ਦੇ ਲਾਗੇ ਹੀ ਇਹਨਾਂ ਦੇ ਸਾਰੀ ਪਾਰਟੀ ਨੇ ਇਹਨਾਂ ਨੇ ਅਟੈਕ ਕਰਤਾ ਚਾਰ ਪੰਜ ਜਣਿਆਂ ਨੇ, ਜਿਹਦੇ 'ਚ ਇਹਦੀ ਮੌਤ ਹੋ ਗਈ। ਬੜੇ ਗਰੀਬ ਘਰ ਤੋਂ ਬਿਲੋਂਗ ਕਰਦਾ ਹੈ ਲੜਕਾ, ਤੇ ਇਹ ਮਿਹਨਤ ਮਜ਼ਦੂਰੀ ਕਰਕੇ ਆਪਣਾ ਕੰਮ ਕਾਰ ਕਰਦਾ ਸੀ।
ਤਰਨਤਾਰਨ ਜ਼ਿਲ੍ਹੇ ਦੇ ਅਧੀਨ ਆਉਂਦੇ ਪਿੰਡ ਫਤਿਹਾਬਾਦ ਦੇ ਵਿੱਚ ਸਵੇਰੇ ਸਵੇਰੇ ਪੁਲਿਸ ਨੇ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਰੇਡ ਕੀਤੀ ਹੈ। ਸਬ ਡਿਵੀਜ਼ਨ ਗੋਇੰਦਵਾਲ ਸਾਹਿਬ ਦੇ ਡੀਐਸਪੀ ਅਤੁਲ ਸੋਨੀ ਦੀ ਅਗਵਾਈ ਹੇਠ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਨੇ ਵੱਖ-ਵੱਖ ਥਾਵਾਂ ਤੇ ਇੱਕੋ ਵਾਰ ਛਾਪੇ ਮਾਰੇ ਨੇ। ਛਾਪਿਆਂ ਦੇ ਦੌਰਾਨ ਕਈ ਨਸ਼ਾ ਵੇਚਣ ਵਾਲੇ ਆਪਣੇ ਘਰਾਂ ਦੇ ਵਿੱਚ ਸੁੱਤੇ ਪਏ ਸੀ, ਜਿਨ੍ਹਾਂ ਨੂੰ ਦੇਖਦਿਆਂ ਹੀ ਪੁਲਿਸ ਨੇ ਤੁਰੰਤ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਹੈ। ਰੇਡ ਦੇ ਦੌਰਾਨ ਕੁਝ ਨਸ਼ਾ ਤਸਕਰਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਅਤੇ ਉਹਨਾਂ ਦੇ ਖਿਲਾਫ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਅਚਾਨਕ ਕੀਤੀ ਗਈ ਕਾਰਵਾਈ ਦੇ ਕਾਰਨ ਨਸ਼ਾ ਤਸਕਰਾਂ ਦੇ ਵਿੱਚ ਹੜਕੰਪ ਮਚ ਗਿਆ।
ਇਹ ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਚੱਲ ਰਹੀ ਹੈ ਤੇ ਉਹਦੇ ਸੰਬੰਧ ਦੇ ਵਿੱਚ ਸਾਡੇ ਲਗਾਤਾਰ ਇਹੋ ਜਿਹੇ ਕੈਸੋ ਪ੍ਰੋਗਰਾਮ ਚੱਲ ਰਹੇ ਨੇ ਪੂਰੇ ਡਿਸਟ੍ਰਿਕਟ ਦੇ ਵਿੱਚ। ਸੋ ਅਸੀਂ ਆਪਣੇ ਜਿਹੜਾ ਗੋਇੰਦਵਾਲ ਸਾਹਿਬ ਸਬ ਡਿਵੀਜ਼ਨ ਦੇ ਵਿੱਚ ਕੀਤਾ, ਜਿਸ ਦੇ ਵਿੱਚ ਸਾਰੇ ਐਸਐਚਓ, ਸਾਰੇ ਚੌਕੀ ਇੰਚਾਰਜ ਤੇ ਨਾਲੇ ਬਾਹਰੋਂ ਅਸੀਂ ਫੋਰਸ ਮੰਗਾਈ ਸੀ ਏਪੀਆਰ, ਜਿਹਦੇ ਵਿੱਚ ਘੱਟੋ ਘੱਟ ਡੇਢ ਸੌ ਆਪਣੇ ਅਫਸਰਸ ਹੈਗੇ, ਜਿਨ੍ਹਾਂ ਨੇ ਮਾੜੇ ਬੰਦੇ ਜਿਹੜੇ ਇੱਥੇ ਸਾਨੂੰ ਪਤਾ ਲੱਗ ਰਿਹਾ ਵੀ ਨਾਲ ਨਾਲ ਬੇਲ ਤੇ ਆਏ ਨੇ, ਜਿਹੜੇ ਦੁਬਾਰਾ ਫੇਰ ਕਰ ਰਹੇ ਨੇ, ਤੇ ਉਹਨਾਂ ਦੇ ਅਸੀਂ ਇੱਥੇ ਰੇਡ ਕੀਤੀ ਸੀ ਵੀ ਇਹਨਾਂ ਨੂੰ ਦੇਖੀਏ ਵੀ ਇਹ ਦੁਬਾਰਾ ਕਿਹੜੇ ਪਾਸੇ ਰਹਿ ਰਹੇ ਨੇ, ਕੀ ਕੰਮ ਕਰ ਰਹੇ ਨੇ ਤੇ ਇਹਨਾਂ ਦਾ ਜਿਹੜਾ ਘਰ ਦਾ ਗੁਜ਼ਾਰਾ ਹੁਣ ਕਿੱਦਾਂ ਚੱਲਦਾ ਹੈ।
ਅੱਜ ਕੀ ਬਰਾਬਰੀ ਹੋਈ ਜੀ?
ਤੇ ਹਾਲੇ ਅਸੀਂ ਦੋ ਕੁ ਬੰਦਿਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ ਤੇ ਹਾਲੇ ਬਾਕੀ ਹਲੇ ਹਲੇ ਸ਼ੁਰੂ ਹੀ ਹੋਇਆ ਹੈਗਾ ਤੇ ਵੈਰੀਫਾਈ ਕਰਾਂਗੇ ਕਿਹੜੇ ਕਿਹੜੇ ਬੰਦੇ ਹੋਰ ਕਰ ਰਹੇ ਤੇ ਇਹਨਾਂ ਵੱਲੋਂ ਕੀ ਕੀ ਕਾਰਵਾਈ ਜਿਹੜੀ ਅੱਜ ਕੱਲ੍ਹ ਕੀਤੀ ਜਾ ਰਹੀ ਹੈਗੀ।
ਅੱਛਾ ਜੀ।
ਹੋਰ ਖਬਰਾਂ ਦੇਖਣ ਲਈ ਬਣੇ ਰਹੋ IndiaNewsPunjab ਦੇ ਨਾਲ। ਧੰਨਵਾਦ।